ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਐਰਸ਼ਾਇਰ ਬੈੜ ਤਾਜੀ ਸੂਈ ਵੀ ਤੇ ਚਾਰ ਦਿਖਾਵਾਂਗੇ ਪਾਲਕ ਕੱਟੀਆਂ, ਪੰਜ ਨਗ ਵਿਕਰੀ ਵਾਲੇ ਆ, ਰੇਟ ਵੀਡੀਓ ਦੇ ਵਿੱਚ ਉਹ ਡਿਟੇਲ ਵੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਵੀਰੇ ਰਾਹੁਲ ਬਾਬਾ, ਪਿੰਡ ਰਾਈਆ ਤੇ ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈ ਜਾਂਦਾ।
ਰਾਈਏ ਤੋਂ ਢਪਾਲੀ ਵਾਲੇ ਸਿੰਗਲ ਰੋਡ ਤੇ ਆਪਣਾ ਘਰ ਆ।
ਹਾਂ, ਉੱਥੇ ਆਪਣਾ ਘਰ।
Mobile number?
Mobile number 90563 14210।
90563 14210।
210।
ਚਾਰ ਪਾਲਕ ਦਿਖਾਵਾਂਗੇ ਪਾਲਕ ਕੱਟੀਆਂ ਤੇ ਐਰ ਸ਼ਹਿਰ ਗਾਂ ਜਿਹੜੇ ਆਪਾਂ ਦੇਖੀ ਜਾਂਦੇ ਆ, ਸੂਆ ਕਿਹੜਾ ਸੂਈ ਹੈ ਜੀ?
ਕੱਟੀਆਂ ਇੱਕ ਵੀਰੇ ਹੈਰ ਸ਼ਹਿਰ। ਸੂਆ ਵੀਰੇ ਦੂਜਾ ਗਈ ਤੇ ਮੂੰਹੋਂ ਛੇ ਦੰਦ ਓਰੀਜਨਲ।
ਟਾਈਮ ਕਿੰਨਾ ਹੋਇਆ ਸੂਈ ਨੂੰ?
ਸੂਈ ਵੀਰੇ ਕੱਲ ਦੁਪਹਿਰੇ ਜੇ ਸੂਈ ਸੀ 12 ਕੁ ਵਜੇ। ਜੇਰ ਜੂਰ ਜਮਾ ਓਕੇ ਆ।
ਠੀਕ ਹੈ, ਮੰਨ ਦੋ ਚਵਾਈਆਂ ਹੋ ਗਏ, ਤੀਜੀ ਦੀ ਕਰਨੀ ਆ ਹੁਣ।
ਹਾਂ ਵੀਰੇ।
ਹੁਣ ਸ਼ਾਮ ਦਾ ਟਾਈਮ ਆ ਜਮਾ, ਚਵਾਈ ਇਹਦੀ ਹੋਣੀ ਆ ਹਨਾ, ਤੇ ਬੱਚੀ ਘੋੜੀ ਵਰਗੀ ਆ ਜਮਾ ਹਨਾ।
ਚਵਾਈ ਹੋਣੀ ਆ। ਵੀਰੇ ਪੂਰੀ ਐ ਮੰਨ ਲੈ ਬਿਊਟੀ ਵੀ ਆ ਤੇ ਬਰੀਡ ਵੀ ਆ ਦੋਵੇਂ।
ਬੱਚਾ ਕੀ ਦੇਦਾ ਨੇ?
ਬੱਚਾ ਵੀਰੇ ਮੇਲ ਕਾਫ।
ਜਰਸੀ ਚ ਆ ਗਿਆ ਹਨਾ।
ਹਾਂ ਵੀਰੇ।
ਠੀਕ ਹੈ, ਤੇ ਸਟਾਰਟਿੰਗ ਇਹ ਦੁੱਧ ਕਿੰਨਾ ਕਰਿਆ ਨੇ?
ਹੁਣ ਵੀਰੇ 14-15 ਕਿਲੋ ਥੱਲੇ ਬੌਲਾ ਹੈਗਾਗਾ, ਪਲੂਣ ਨੇ 23-24 ਕਿਲੋ ਕੱਢਿਆਗਾ ਤੇ ਐਤਕੀ 25 ਤੋਂ ਪਲੱਸ ਪਲੱਸ ਦੇਈ ਜਾਊ।
ਠੀਕ, ਪਲੂਣ ਕਹਿੰਦਾ ਆਪਾਂ 25 ਮੰਨ ਕੇ ਲੈ ਲੈ ਬੰਦਾ।
ਹਾਂ, 25 ਮੰਨ ਕੇ ਲੈ ਜਾਵੇ, ਬਾਕੀ ਸੇਵਾ ਵਾਲਾ ਹੋਇਆ ਵੱਧ ਵੀ ਲੈ ਲੂ।
ਠੀਕ ਹੈ, ਸੋ ਫੇਸ ਬਿਊਟੀ ਵਗੈਰਾ ਦੇਖੋ ਇਹਦੀ, ਪਿਓਰ ਐਰ ਸੈਰ ਬੈੜ, ਕੱਦ ਕਾਠ, ਜਿੰਦ ਜਾਨ, ਬਰੀਡ ਕੁਆਲਿਟੀ ਵਗੈਰਾ ਪੂਰੀ ਓਕੇ ਆ। ਤੇ ਲੇਵਾ ਦੇਖੋ, ਪੂਰਾ ਫਿਟਨੈਸ ਵਾਲਾ ਲੇਵਾ।
ਲੇਵਾ ਜਮਾ ਫਿਕਸ ਆ ਬਾਈ, ਅੱਗੇ ਪਿੱਛੇ ਦਾ ਲੇਵਾ ਐ ਨਹੀਂ ਵੀ ਛੋਟਾ ਗਾ ਲੇਵਾ, ਥਣ ਜਮਾ ਮੁੱਠੀ ਵਾਲਾ ਚੈੱਕ ਕਰਾ।
ਠੀਕ ਹੈ, ਥਣਾ ਥੁਣਾ ਦੀ ਪੂਰੀ ਓਕੇ ਹੈ ਹਨਾ, ਤੇ ਜੇਰ ਵਗੈਰਾ ਇਹਦੀ ਓਕੇ ਹੈ।
ਹਾਂ ਬਾਈ, ਫੁੱਲ ਸਾਈਜ਼ ਆ, ਜਮਾ ਡਨ ਆ ਬਾਈ। ਲੈ ਫੇਸ ਕੁਆਲਿਟੀ ਦਿਖਾ।
ਠੀਕ ਹੈ, ਤੇ ਚਵਾਈ ਚੁਈ।
ਚਵਾਈ ਓਕੇ ਆ ਬਾਈ, ਸੀਲ ਠੰਡੀ ਆ, ਚਾਹੇ ਦੋਵੇਂ ਪਾਸੇ ਬਹਿ ਕੇ ਚੋਲੋ।
ਠੀਕ ਹੈ, ਤੇ ਰੇਟ ਇਹਦਾ ਕੀ ਰਹਿਣਾ ਹੈਗਾ?
ਹਾਂ, ਰੇਟ ਬਾਈ ਇਹਦਾ ਕਰਾਂਗੇ ਫੋਨ,
ਠੀਕ ਹੈ, ਰੇਟ ਇਹਦਾ ਫੋਨ ਤੇ ਉਹ ਕੱਟੀਆਂ ਦਾ ਆਪਾਂ ਕਰ ਦਾਂਗੇ ਹਨਾ।
ਕੱਟੀਆਂ ਦੇ ਕਰ ਦਾਂਗੇ।
ਬੰਦੇ ਵੀਰੇ ਨੂੰ। ਸੋ ਮੂੰਹ ਮੱਥਾ ਦੇਖੋ, ਜਾਤ ਬਰੀਡ ਤੇ ਬਾਕੀ ਥਣ ਦੇਖੋ ਥੱਲੇ ਤੋਂ, ਬਿਲਕੁਲ 4x4 ਹੀ ਹੈ ਜਮਾ।
ਲੈ ਬੇਟਾ,
ਸੋ ਲੇਵਾ ਦੇਖ ਸਕਦੇ ਥੱਲੇ।
ਇੱਕੋ ਜਿਹੇ ਥਣ ਲੱਗਿਆ ਬਾਈ ਚਾਰ, ਇੱਕੋ ਜਿਹੇ ਗੈਪ।
ਠੀਕ ਹੈ, ਮਿਲਕ ਵੇਨ ਵਗੈਰਾ ਵੀ ਸੋਹਣੀ ਚੰਗੀ ਦਿਖਾਈ ਦਿੰਦੀ ਹੈ ਹਨਾ। ਸੋ ਦੇਖੋ ਕਿਆ ਬਾਤਾਂ।
ਚੌੜੀ ਚੌੜੀ ਬਹੁਤ ਆ ਬੈੜਾ ਚੀਜ਼ ਤੋਂ, ਐ ਮੰਨ ਲਾ ਮੈਂ ਸਾਲਾ ਕਰਨੀ ਨਾ, ਇਹਨੇ ਗਰਮੀ ਮੰਨਣੀ ਹੈਗੀ, ਦੁੱਧ ਵੀ ਇਹਦਾ ਗਾੜਾ ਹੋਊ ਬਾਈ।
ਠੀਕ ਹੈ, ਠੀਕ ਹੈ, ਤੇ ਲੇਵੇ ਵਾਲੇ ਪਾਸੇ ਪੂਰੀ ਖਬਰਦਾਰ ਆ ਜਮਾ ਹਨਾ।
ਹਾਂ ਬਾਈ,
ਮੋੜ ਲੈ ਇਧਰ ਨੂੰ। ਸੋ ਥਣ ਦੇਖੋ ਥੱਲੇ ਤੋਂ, 4x4 ਹੀ ਹੈ ਜਮਾ।
ਬੱਚੀ ਦੀ ਜਵਾਨੀ ਬਹੁਤ ਆ ਵੀਰੇ ਯਾਰ, ਬਾਕੀ ਇਹ ਨਸਲ ਮਿਲਦੀ ਘੱਟ ਆਪਾਂ ਨੂੰ ਪਤਾ ਹੀ ਆ।
ਠੀਕ ਹੈ, ਠੀਕ ਹੈ, ਸੋ ਦੇਖੋ ਕਿਆ ਬਾਤਾਂ, ਲੇਵੇ ਵਾਲੇ ਪਾਸੋਂ ਪੂਰੀ ਓਕੇ, ਸਾਫ ਸੁਥਰਾ, ਚੰਗੀ ਜਿੰਦ ਜਾਨ, ਕੱਦ ਕਾਠ ਵਾਲੀ ਬੈੜ ਆ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਚੀਜ਼ ਦੇ ਹਿਸਾਬ ਨਾਲ ਹੋਊਗਾ।
ਹਾਂ ਵੀਰੇ, ਜਿਹੜੇ ਹਿਸਾਬ ਦੀ ਚੀਜ਼ ਲੇਵਾ ਦਿਖਾ ਦੇ।
ਠੀਕ ਹੈ, ਸੋ ਲੇਵੇ ਦੀ ਪੂਰੀ ਖਬਰਦਾਰ ਆ। ਅੱਗੇ ਆਪਾਂ ਪਹਿਲੇ ਨੰਬਰ ਤੇ ਕੱਟੀ ਖੜੀ ਦੇਖੀ ਜਾਂਦੇ ਹਾਂ, ਛੋਟੀ ਕੱਟੀ,
ਇਹਦੀ ਬਾਈ ਉਮਰ ਹੋਊਗੀ ਮੇਰੇ ਹਿਸਾਬ ਚ 6-7 ਮਹੀਨੇ ਦੀ।
7 ਕੁ ਮਹੀਨੇ ਹਨਾ,
ਹਾਂ, 7 ਮਹੀਨੇ ਦੇ ਲਗਭਗ ਹੋਊਗੀ।
ਥਣ ਚਾਰ ਹੀ ਹੈ।
ਥਣ ਚਾਰ ਨਹੀਂ ਇਹਨਾਂ ਦੇ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਹੈਗਾ?
ਰੇਟ ਬਾਈ ਇਹ ਦੇ ਦਾਂਗੇ 12,000।
12,000 ਦੀ ਆਪਾਂ ਇਹ ਕੱਟੀ ਦੇ ਦਾਂਗੇ।
ਹਾਂ ਬਾਈ,
ਧੋਰ ਦੀ ਗਿਰਾ ਕਢਾ ਦੀ ਇਹਦਾ। ਤੇ ਕੋਈ ਰਿਕਾਰਡ ਵਗੈਰਾ ਪਤਾ ਜਾਂ ਆਪਾਂ ਨੂੰ ਨਹੀਂ ਪਤਾ?
ਰਿਕਾਰਡ ਵੀਰੇ ਮਈਆਂ ਚੰਗੀਆਂ ਹੋਈਆਂ ਨੇ ਯਾਰ, ਆਪਾਂ ਤਾਂ ਇੱਕ ਜਗ੍ਹਾ ਤੋਂ ਹੀ ਲਈਆਂ ਨੇ, ਮੈਂ ਤੈਨੂੰ ਕਹਿ ਦੀ ਵੀ ਹਰਿਆਣੇ ਚੋਂ ਆਈਆਂ ਜਾਂ ਉੱਥੋਂ ਹੀ, ਉਹਦਾ ਕੋਈ ਫਾਇਦਾ ਨਹੀਂ।
ਐਵੇਂ। ਠੀਕ ਹੈ,
ਇੱਕ ਘਰੋਂ ਹੀ ਲਈਆਂ ਚਾਰੇ ਕੱਟੀਆਂ, ਇੱਕ ਘਰ ਦੀਆਂ ਹੀ ਲਈਆਂ, ਮਈਆਂ ਵਧੀਆ ਨੇ।
ਚੱਲ ਵਪਾਰ ਕਰਦੇ ਆਪਾਂ ਤੁਰੇ ਫਿਰ ਸੌਦਾ ਬਣ ਜਾਂਦਾ ਕਿਤੇ ਹਨਾ।
ਹਾਂ ਹਾਂ,
ਸੋ 12,000 ਰੁਪਏ ਕੀਮਤ ਹੈ ਕੱਟੀ ਦੀ, ਝੋਲੀ ਚੰਗੀ ਆ।
ਜਮਾ ਵੀਰੇ ਜੈਡ ਬਲੈਕ ਆ, ਇੱਕ ਤਾਂ ਕਹਿਣ ਦੀ ਗੱਲ ਹੁੰਦੀ ਹੈ, ਅਗਲਾ ਕਹਿਣ ਦਾ। ਲੈ ਪੂਛ ਦੇਖ, ਇੱਕ ਵਾਲ ਵੀ ਨਹੀਂ ਚਿੱਟਾ ਵਿੱਚ।
ਠੀਕ ਹੈ, ਲੈ ਚੱਲ ਬੰਨ ਦੇ।
ਸੋ ਕੱਟੀ ਮੰਨ ਕੇ ਚਲੋ ਵਧੀਆ ਪਾਲਣ ਵਾਲੀ, ਥੋੜੀ ਉਮਰ ਛੋਟੀ ਜਿਹੀ ਕੱਟੀ ਤੇ ਬਾਕੀ ਤੋਰਾ ਤਾਰਾ ਕੱਟੀ ਦਾ ਓਕੇ ਆ ਜਮਾ। ਅੱਗੇ 2 ਨੰਬਰ ਕੱਟੀ ਜਿਹੜੀ ਦੇਖੀ ਜਾਂਦੇ ਆਪਾਂ,
ਇਹਦੀ ਵੀਰੇ ਲਗਭਗ 9 ਤੋਂ 10 ਮਹੀਨੇ ਹੋ ਗਏ ਯਾਰ ਇਹਦੀ।
ਪੂਛ ਇਹਦੀ ਰੀਜਨਲ ਇੰਨੀ ਆ ਫਿਰ ਜਮਾ ਇੱਥੋਂ ਤੱਕ ਹੀ ਆਉਂਦੀ ਆ ਨਾ, ਟੁੱਟੀ ਟਾਟੀ ਵੀ ਤਾਂ ਹੈ ਨਹੀਂ ਜਮੀ ਹਨਾ,
ਹਾਂ ਵੀਰੇ, ਕੁਆਲਿਟੀ ਵਾਲੀ ਆ ਵੀਰੇ ਕੱਟੀ। ਹਾਂ ਬਾਈ। ਨਾ ਨਾ ਨਾ, ਆਹ ਦੇਖ ਜਮਾ, ਬਾਕੀ ਪੂਛ ਹੈ ਕਾਲੀ, ਲੈ ਚੈੱਕ ਕਰਾ ਦੇ।
ਜਮਾ ਓਕੇ ਆ ਹਨਾ।
ਇੱਕ ਵਾਲ ਵੀ ਨਹੀਂ ਚਿੱਟਾ ਵੀਰੇ, ਜਮਾ ਜੈਡ ਬਲੈਕ ਵੀਰੇ।
ਠੀਕ ਹੈ, ਚੰਗੀ ਮਹਿੰਦੀ ਲੱਗਦੀ ਹੈ ਕਿਸੇ ਦੀ ਜਮਾ ਹਨਾ, ਸੋਹਣਾ ਸੈਂਕਾ ਜਮਾ।
ਸਿੰਗੀ ਦਿਖਾ ਬਾਈ ਇਹਦੀ ਲੈ ਮੈਂ ਜਮਾ ਬਰੀਕ ਨਾਲ ਮੁੰਡਾ ਬਾ ਅੰਦਾਜ਼ਾ 9-10 ਮਹੀਨੇ ਹੋ।
ਇਹਦੀ ਉਮਰ ਕਿੰਨੀ ਕੁ ਹੋਊਗੀ? ਇਹਦਾ ਰੇਟ ਬਾਜ਼ਾਰ ਜਾ ਕੀ ਰੱਖਿਆ ਆਪਾਂ?
ਰੇਟ ਬਾਈ ਇਹ ਦੇ ਦਾਂਗੇ 26,000।
26,000 ਦੀ 2 ਨੰਬਰ ਵਾਲੀ ਕੱਟੀ ਆਪਾਂ ਦੇ ਦਾਂਗੇ।
ਹਾਂ, ਪੂਰੀ ਪਲੀ ਪਲੀ ਆ ਵੀਰੇ, ਕਿਸੇ ਪਾਸੇ ਨਹੀਂ ਵੀ ਲਿੱਸੀ ਲਾਉਣੀ ਆ, ਵਧੀਆ ਸਮਾਈ ਵਾਲੀ ਕੱਟੀ ਹੈ ਜੀ, ਸ਼ੌਂਕੀਆ ਬੰਦੇ ਪਿਓਰ ਮੁਰਰਾ।
ਠੀਕ ਹੈ, ਅੱਗੇ ਪੂਛ ਜਮਾ ਪਿਓਰ ਮੋਹਰਾ ਜਾ ਗਈ ਹੈ ਨਾ। ਠੀਕ ਹੈ, ਸੋ ਪੈਠ ਪੁੜੇ ਦੀ ਬਣਤਰ ਕੁਆਲਿਟੀ ਬਹੁਤ ਚੰਗੀ ਆ ਤੇ
ਤੋਰਾ ਤੂਰਾ ਬਹੁਤ ਚੰਗਾ ਕੱਟੀ ਦਾ, ਦੇਖ ਕੇ ਤੋਰਾ।
ਠੀਕ ਹੈ, 26 ਦੇ ਵਿੱਚੋਂ ਨਰਮ ਹੋ ਜੂ ਮਾੜੀ ਮੋਟੀ।
ਹਾਂ ਵੀਰੇ, ਮਾਨਤਾਨ ਦਾ ਕਰਨੀ ਬੋਲ ਦਾ
ਸੋ 26,000 ਦੇ ਵਿੱਚੋਂ ਮਾਨਤਾਨ ਹੋ ਜੂ। ਝੋਲੀ ਚੰਗੀ ਆ ਕੱਟੀ ਦੀ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਸੋ ਦੇਖੋ ਥਣ ਚਾਰ ਹੀ, ਕੋਈ ਫੋਟ ਸੰਗ ਤਾਂ ਨਹੀਂ।
ਥਣ ਚਾਰ ਹੀ ਨੇ ਵੀਰੇ, ਸਾਰੀਆਂ ਕੱਟੀਆਂ ਦੇ ਥਣ ਚਾਰ ਹੀ ਨੇ।
ਅੱਗੇ 3 ਨੰਬਰ ਕੱਟੀ ਦੇਖੀ ਜਾਂਦੇ, ਇਹਦੀ ਉਮਰ ਕਿੰਨੀ ਕੁ ਹੋਊ?
ਇਹਨਾਂ ਬਾਈ ਦੋਹਾਂ ਦੀ ਉਮਰ ਹੋਊ 1.5 ਸਾਲ ਦੇ ਲਗਭਗ।
ਦੰਦ ਤਾਂ ਨਹੀਂ ਦੇਖੇ ਇਹਨਾਂ ਦੇ?
ਨਹੀਂ, ਦੰਦ ਨਹੀਂ ਦੇਖੇ, ਖੀਰੀਆਂ ਹੀ ਹੋਣਗੀਆਂ।
ਠੀਕ ਹੈ, ਤੇ ਇਹਦਾ ਆਪਾਂ ਰੇਟ ਬਾਜ਼ਾਰ ਜਾ ਕੀ ਰੱਖਿਆ?
ਇਹ ਬਾਈ ਦੇ ਦਾਂਗੇ 36,000 ਦੀ।
36,000 ਦੀ 3 ਨੰਬਰ ਵਾਲੀ ਕੱਟੀ।
ਹਾਂ ਬਾਈ, ਜਮਾਂ ਕਾਲੀਆਂ ਪਈਆਂ ਸਾਰੀਆਂ ਕੱਟੀਆਂ ਜਾਮਣ ਵਰਗੀਆਂ।
ਸਿੰਗ ਮੂੰਹ ਮੱਥਾ ਠੀਕ ਹੈ।
ਹਾਂ,
ਸੋ ਪਲੀ ਪੁਲੀ ਵੀ ਚੰਗੀ ਆ, ਸਿੰਗ ਮੂੰਹ ਮੱਥਾ ਚੰਗਾ ਹੈਗਾ, ਕੱਦ ਕਾਠ ਵੀ ਚੰਗਾ,
ਇਹ ਬਾਈ 2000 ਟੀਕੇ ਦੇ ਕਾਬਲ ਹੀ ਨੇ ਕੱਟੀ ਤੇ ਆ ਕੱਟੀ।
ਮਹੀਨਾ ਖੰਡ ਸਾਂਭਣ ਦੀ ਲੋੜ ਆ ਹਨਾ।
ਹਾਂ, ਮਹੀਨੇ ਕੁ ਚ ਕਨਸੀਵ ਕਰ ਜਾਣਗੇ।
ਠੀਕ ਹੈ, ਸੋ ਇਹ ਸੀਗੀ ਤੀਜੇ ਨੰਬਰ ਤੇ 36,000 ਇਹਦੀ ਕੀਮਤ ਆ। ਕੋਈ ਫੋਟ ਸੰਗ ਇਹਦੇ ਤਾਂ ਨਹੀਂ।
ਨਹੀਂ ਨਹੀਂ ਵੀਰੇ, ਫੋਟ ਸਾਹਿਬ ਨੇ ਕੱਟੀ ਜਾਂਦੀ ਹੈ।
4 ਨੰਬਰ ਕੱਟੀ ਦੇਖੀ ਜਾਂਦੇ ਆ, ਇਹਦੀ ਉਮਰ ਕਿੰਨੀ ਕੁ ਆ ਜੀ?
ਇਹ ਵੀ ਬਾਈ ਬਸ 1.5 ਸਾਲ ਦੇ ਲਗਭਗ ਹੋਊਗੀ।
2 ਤੋਂ ਘੱਟ ਘੱਟ ਹੀ ਆ।
ਹਾਂ, ਸਿੰਘ ਦਿਖਾ ਕੱਟੀ ਦਾ।
ਇਹਦਾ ਰੇਟ?
ਇਹ ਬਾਈ ਦੇ ਦਾਂਗੇ 40,000।
ਸੋ ਇਹ ਕੱਟੀ ਬਣ ਜੂਗੀ 40,000 ਰੁਪਏ ਦੀ।
ਲੈ ਬਾਈ, ਫੇਸ ਕੁਆਲਿਟੀ ਦਿਖਾ ਦੇ, ਸਿੰਘ ਦਿਖਾ ਦੇ ਕੱਟੀ ਦਾ, ਜਮਾਂ ਗੋਲ ਸਿੰਘ ਦੀ।
ਸੋ ਦੇਖੋ ਕੁੱਡਾ ਸਿੰਘ ਆ, ਸੋਹਣਾ ਵਧੀਆ ਹਨਾ।
ਹਾਂ ਬਾਈ।
ਸੋ ਜਿੰਦ ਜਾਨ ਪੂਰੀ ਸਾਫ ਸੁਥਰੀ, ਸਮੀ ਬਲੀ ਵੀ ਖੈਰ ਹੈਗੀ ਆ ਹਨਾ।
ਹਾਂ, ਵਧੀਆ ਸੇਵਾ ਵਾਲੇ ਘਰੋਂ ਆਈਆਂ, ਇਹ ਨਹੀਂ ਵੀ ਧੱਕੇ ਦੀ ਖਾਣੀ ਆਈਆਂ ਵਿਚਾਰੀਆਂ, ਵਧੀਆ ਸੇਵਾ ਵਾਲੇ ਘਰੋਂ ਆਈਆਂ।
ਠੀਕ ਹੈ, ਸੋ ਚਾਰ ਕੱਟੀਆਂ ਆਪਾਂ ਦਿਖਾ ਦਿਆਂ ਤੁਹਾਨੂੰ। ਤੇ ਪਿੰਡ ਰਾਈਆ, ਜ਼ਿਲ੍ਹਾ ਬਰਨਾਲਾ, ਵਪਾਰ ਦਾ ਕੰਮ ਹੈਗਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।
ਐ ਪੈਰ।
ਜਲਦ ਮਿਲਦੇ ਹਾਂ ਕਿਸੇ।